ਸਾਈਕਲ ਚਲਾਓ ਅਤੇ ਆਪਣੀ ਸਿਹਤ ਅਤੇ ਵਾਤਾਵਰਨ ਨੂੰ ਬਚਾਓ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਅੱਜ ਅੰਤਰਰਾਸ਼ਟਰੀ ਸਾਈਕਲ ਦਿਵਸ ਮੌਕੇ ਫਰੀਦਕੋਟ ਦੇ ਵਿੱਚ ਇੱਕ ਸਾਈਕਲ ਰੈਲੀ ਕੱਢੀ ਗਈ, ਜਿਸ ਵਿੱਚ ਵੱਧ ਚੜ੍ਹ ਕੇ ਫਰੀਦਕੋਟੀਆਂ ਨੇ ਹਿੱਸਾ ਲਿਆ। ਅੱਜ ਦੀ ਇਸ ਸਾਈਕਲ ਰੈਲੀ ਦਾ ਮਕਸਦ ਸੀ ਕਿ ਇੱਕ ਚੰਗੀ ਸਿਹਤ ਅਤੇ ਨਾਲ ਦੀ ਨਾਲ ਵਾਤਾਵਰਨ ਸ਼ੁੱਧ ਰੱਖਣ ਲਈ ਉਪਰਾਲੇ ਲਈ ਜਿਹੜਾ ਲੋਕਾਂ ਨੂੰ ਸਾਈਕਲ ਚਲਾਉਣ ਲਈ ਉਪ- ਪ੍ਰੇਰਿਤ ਕੀਤਾ ਗਿਆ। ਅੱਜ ਦੀ ਇਸ ਰੈਲੀ ਦੇ ਵਿੱਚ ਤਿੰਨ ਸਾਲ ਦੇ ਬੱਚਿਆਂ ਤੋਂ ਲੈ ਕੇ ਅੱਸੀ ਸਾਲ ਦੇ ਬਜ਼ੁਰਗਾਂ ਤੱਕ ਇਸ ਸਾਈਕਲ ਰੈਲੀ ਦੇ ਵਿੱਚ ਹਿੱਸਾ ਲਿਆ ਗਿਆ, ਜੋ ਕਿ ਲੋਕਾਂ ਲਈ ਇੱਕ ਮਾਰਗਦਰਸ਼ਨ ਬਣੇ। ਇਸ ਸਬੰਧ ਦੇ ਵਿੱਚ ਜਿੱਥੇ ਸਾਈਕਲ ਰੈਲੀ ਦੇ ਵਿੱਚ ਪਹੁੰਚੇ ਲੋਕਾਂ ਵੱਲੋਂ ਦੱਸਿਆ ਗਿਆ ਕਿ ਅੱਜ ਉਹਨਾਂ ਨੂੰ ਬੜਾ ਉਤਸ਼ਾਹ ਹੈ ਇਸ ਰੈਲੀ ਨੂੰ ਲੈ ਕੇ, ਤਾਂ ਦੂਜੇ ਪਾਸੇ ਕਲੱਬ ਦੇ ਓਨਰਾਂ ਵੱਲੋਂ ਵੀ ਕਿਹਾ ਗਿਆ ਕਿ ਵਾਤਾਵਰਨ ਬਚਾਉਣ ਅਤੇ ਸਭ ਤੋਂ ਵੱਡਾ ਆਪਣੀ ਸਿਹਤ ਨੂੰ ਜਾ- ਠੀਕ ਰੱਖਣ ਲਈ ਅੱਜ ਉਹਨਾਂ ਵੱਲੋਂ ਉਪਰਾਲਾ ਕੀਤਾ ਗਿਆ, ਜਿਸ ਵਿੱਚ ਫਰੀਦਕੋਟੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਏ। ਤੁਸੀਂ ਵੀ ਦੇਖੋ ਇਹ ਤਸਵੀਰ।
ਨਹੀਂ, ਬਹੁਤ ਵਧੀਆ ਪ੍ਰੋਗਰਾਮ ਸੀ, ਬਹੁਤ ਮਜ਼ਾ ਕੀਤਾ।
ਲੱਸੀ ਲਈ ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ।
ਛੋਟੇ ਛੋਟੇ ਬੱਚਿਆਂ ਨੇ ਵੀ ਪਾਰਟਿਸਿਪੇਟ ਕੀਤਾ, ਉਹਨਾਂ ਨੂੰ ਦੇਖ ਕੇ ਬੜਾ ਵਧੀਆ ਲੱਗਿਆ ਕਿ ਸਾਰੇ ਸਾਈਕਲ ਵੱਲ ਜਰਾ ਜਾ ਰਹੇ ਨੇ। ਛੋਟੇ ਛੋਟੇ ਬੱਚਿਆਂ 'ਚ ਇੰਨਾ ਐਂਟਰਟੇਨਮੈਂਟ, ਇੰਨਾ ਜੋਸ਼ ਸੀ ਇਸ ਚੀਜ਼ ਨੂੰ ਲੈ ਕੇ।
ਜਿਹੜੇ ਬੱਚਿਆਂ ਨੂੰ ਸਰਟੀਫਿਕੇਟ ਮਿਲ ਗਿਆ, ਇੱਕ ਇੱਕ ਕਰਕੇ ਆਪਣੇ ਸਰਟੀਫਿਕੇਟ ਲੈ ਕੇ ਆਉਂਦੇ ਜਾਓ, ਫੋਟੋ ਕਰਾਉਂਦੇ ਜਾਓ।
ਮੇਰੀ ਬੇਟੀ ਸਭ ਤੋਂ ਛੋਟੀ ਸਭ ਤੋਂ ਪਹਿਲਾਂ ਉੱਠੀ ਹੈ ਘਰੇ, ਇਹਨਾਂ ਦਾ ਜਾਣਾ ਹੈ।
ਜਿਹੜੇ ਬੱਚਿਆਂ ਨੂੰ ਸਰਟੀਫਿਕੇਟ ਮਿਲ ਗਏ ਆ।
ਬੜਾ ਭੱਜ ਭੱਜ ਕੇ ਆਈ ਹੈ ਕਿ ਪਾਪਾ ਪਿੱਛੇ ਨਾ ਰਹਿ ਜਾਈਏ, ਆਪਾਂ ਪਿੱਛੇ ਨਾ ਰਹਿ ਜਾਈਏ, ਪਾਪਾ ਚਲੇ ਜਾਣਗੇ।
ਹਾਂਜੀ, ਅਸੀਂ ਹਰ ਸਾਲ ਤਿੰਨ ਜੂਨ ਨੂੰ ਵਰਲਡ ਸਾਈਕਲਿੰਗ ਡੇ ਸੈਲੀਬ੍ਰੇਟ ਕਰਦੇ ਹਾਂ।
ਸਰ, ਸਤਿ ਸ਼੍ਰੀ ਅਕਾਲ ਜੀ। ਸਾਡੇ ਵਿੱਚ ਡੀਐਸਪੀ ਸ਼ਮਸ਼ੇਰ ਸਿੰਘ ਗਿੱਲ ਜੀ ਆ ਚੁੱਕੇ ਆ।
ਵਰਲਡ ਸਾਈਕਲਿੰਗ ਡੇ ਸੈਲੀਬ੍ਰੇਟ ਕਰਨ ਦਾ ਇੱਕ ਮਕਸਦ ਇਹੀ ਹੁੰਦਾ ਕਿ ਬੱਚੇ ਜਿਸ ਤਰ੍ਹਾਂ ਅੱਜ ਦੀ ਜਿਹੜੀ ਪੀੜ੍ਹੀ ਹੈਗੀ ਹੈ, ਸਾਈਕਲਾਂ ਦੂਰ ਜਾ ਰਹੀ ਹੈ, ਦੁਬਾਰਾ ਫਿਰ ਸਾਈਕਲਾਂ ਚਲਾਉਣ, ਸਿਹਤ ਬਣਨ।
ਅੱਜ ਮੈਡਲ ਸੈਰਾਮਨੀ, ਜਿਨ੍ਹਾਂ ਨੂੰ ਵੀ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕਰਨੀ ਹੈ, ਉਹ ਭਾਜੀ ਆਪ ਕਰਨਗੇ। ਬਹੁਤ ਬਹੁਤ ਧੰਨਵਾਦ ਸਰ ਉਹਨਾਂ ਦਾ ਇੱਥੇ ਫਰੀਦਕੋਟ ਵਰਲਡ ਸਾਈਕਲ ਡੇ ਤੇ ਪਹੁੰਚਣ ਲਈ।
ਪਹਿਲਾਂ ਕੀ ਹੁੰਦਾ ਸੀ, ਜਿਸ ਘਰ ਸਾਈਕਲ ਹੁੰਦਾ ਸੀਗਾ ਬਹੁਤ ਪੁਰਾਣੇ ਟਾਈਮ 'ਚ, ਉਹ ਐ ਸੀਗਾ ਕਿ ਅਮੀਰ ਬੰਦਾ ਮੰਨਦਾ ਸੀ ਆਪਦੇ ਆਪ ਨੂੰ।
ਜਿਹੜੇ ਬੱਚੇ ਨੇ ਸਰਟੀਫਿਕੇਟ ਲੈ ਲਏ, ਉਹ ਸਟੇਜ ਤੇ ਆ ਜਾਓ, ਇੱਕ ਇੱਕ ਕਰਕੇ ਆਪਣੀ ਫੋਟੋ ਕਰਾਉਂਦੇ ਜਾਓ।
ਪਰ ਅੱਜ ਦੇ ਟਾਈਮ 'ਚ ਜੇ ਕੋਈ ਸਾਈਕਲ ਚਲਾਉਂਦਾ ਨਾ, ਉਹ ਇਸ ਤਰ੍ਹਾਂ ਫੀਲ ਕਰਦਾ ਕਿ ਸ਼ਾਇਦ ਕੀ ਸੋਚਣਗੇ ਲੋਕੀ।
ਜਿਹੜੇ ਬੱਚਿਆਂ ਨੂੰ ਸਰਟੀਫਿਕੇਟ ਮਿਲ ਗਈ ਹੈ, ਭਾਜੀ ਆ ਜਾਓ ਫਿਰ ਦਸ ਮਿੰਟ ਆਪਾਂ ਲੱਸੀ ਪੀ ਕੇ ਡਾਂਸ ਕਰਕੇ ਜਾਣਾ ਘਰੇ, ਆਏ ਨਹੀਂ ਕਿਸੇ ਨੇ ਜਾਣਾ।
ਮੈਂ ਟੀਚਰ ਹਾਂ, ਮੈਂ ਬਹੁਤ ਵਾਰ ਸਕੂਲ ਸਾਈਕਲ ਤੇ ਜਾਂਦਾ, ਪਰ ਇਹ ਨਹੀਂ ਸੋਚਦਾ ਕਿ ਮੇਰੇ ਸਟੂਡੈਂਟ ਸਕੂਟਰੀਆਂ ਤੇ ਜਾਂਦੇ ਆ। ਮੈਂ ਪ੍ਰਾਊਡ ਫੀਲ ਕਰਦਾ ਮੈਂ ਸਾਈਕਲਿਸਟ ਹਾਂ। ਅਸੀਂ ਡੇਲੀ ਪੰਤਾਲੀ ਤੋਂ ਪੰਜਾਹ ਕਿਲੋਮੀਟਰ ਡੇਲੀ ਸਾਈਕਲਿੰਗ ਕਰਦੇ ਹਾਂ ਇੱਥੇ।
ਵਰੁਣ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਰਲਡ ਸਾਈਕਲ ਡੇ ਤੇ ਇਕੱਠੇ ਹੋਏ ਹਾਂ। ਇਹ ਸਾਰੀ ਜਨਤਾ ਜੋ ਇਕੱਠੀ ਹੋਈ ਹੈ, ਸਾਰੇ ਸੱਜਣ ਆਏ ਨੇ, ਸ- ਬੱਚੇ, ਵੱਡੇ ਵੀ, ਸਭ ਸਾਰੇ ਸਾਈਕਲ ਇਕੱਠੇ ਹੋਏ ਆ। ਸਾਡੀ ਜ਼ਿੰਦਗੀ 'ਚ ਕਈ ਪੜਾਅ ਆਉਂਦੇ ਨੇ। ਬਚਪਨ ਸਕੂਲ ਦੇ ਦੋਸਤ ਹੁੰਦੇ ਨੇ, ਸਰਵਿਸ ਦੇ ਵਿੱਚ ਸਰਵਿਸ ਵਾਲੇ ਹੁੰਦੇ ਨੇ। ਰਿਟਾਇਰਮੈਂਟ ਤੋਂ ਬਾਅਦ ਇਹ ਅੱਜ ਸਾਈਕਲ ਡੇ, ਇਹ ਸਾਨੂੰ ਸਾਈਕਲ ਕਰਕੇ ਇਕੱਠਾ ਹੋਇਆ ਹੈ। ਸਾਡੀ ਜਾਨ ਪਛਾਣ ਸਾਈਕਲ ਕਰਕੇ ਹੋਈ ਹੈ। ਸਾਈਕਲਿੰਗ ਕਰਨ ਦੇ ਨਾਲ ਕਈ ਬਿਮਾਰੀਆਂ ਛੁੱਟ ਜਾਂਦੀਆਂ ਨੇ, ਜਿਸ ਤਰ੍ਹਾਂ ਬਲੱਡ ਪ੍ਰੈਸ਼ਰ ਹੋਇਆ, ਸ਼ੂਗਰ ਹੋਈ। ਮੈਂ ਆਪ ਸ਼ੂਗਰ ਦਾ ਮਰੀਜ਼ ਹਾਂ, ਪਰ ਇਸ ਵੇਲੇ ਮੈਨੂੰ ਮਹੀਨਾ ਹੋਇਆ ਦਵਾਈ ਛੱਡੀ ਨੂੰ। ਮੈਂ ਹੁਣ ਤਾਂ ਐਸਾ ਕੋਈ ਦਵਾਈ ਨਹੀਂ ਖਾ ਰਿਹਾ, ਸਭ ਬੰਦ ਕਰਤੀ ਹੈ ਇੱਕ ਟਾਈਮ ਤੇ। ਹੁਣ ਮੈਂ ਅੱਗੇ ਮੇਰੀ ਸਾਈਕਲ ਚੱਲਦੀ ਸੌ ਕਿਲੋਮੀਟਰ ਜਾਂ ਇੱਕ ਸੌ ਤੋਂ ਉੱਪਰ, ਪਰ ਹੁਣ ਮੇਰਾ ਥੋੜ੍ਹਾ ਵੇਟ ਘਟਣੇ ਕਰਕੇ ਤੇ ਘੱਟ ਕੀਤੀ ਹੋਈ ਹੈ, ਉਹ ਪੰਜਾਹ ਸੱਠ ਦੇ ਅੰਦਰ ਬਾਹਰ ਚੱਲ ਰਹੀ ਹੈ। ਇਹ ਸਭ ਸਾਈਕਲਿੰਗ ਕਰਕੇ ਹੈ, ਛੋਟੇ ਛੋਟੇ ਦਰਸ਼ਨ ਹੋ ਰਹੇ ਆ, ਇਸ ਸਾਈਕਲਿੰਗ ਕਰਕੇ ਹੋਏ ਆ। ਆਸਾ ਡਾਕਟਰ ਸਾਹਿਬ, ਉਹ ਸਾਰੇ ਸੱਜਣ ਜੋ ਮਿਲਦੇ ਆ, ਸਾਰੀ ਜਾਣ ਸਾਈਕਲਿੰਗ ਕਰਕੇ ਹੋਈ ਹੈ। ਇਹ ਸਾਈਕਲ ਇੱਕ ਨਵੀਂ ਦੁਨੀਆ ਹੈ। ਬੁਢੇਪੇ ਦੇ ਵਿੱਚ ਜੇ ਕੋਈ ਨਾਲ ਰਲੇ ਰਹੋਗੇ, ਤੁਹਾਡੀ ਜ਼ਿੰਦਗੀ ਸੌਖੀ ਟੱਪ ਜਾਏਗੀ। ਜੇ ਮੰਜੇ ਤੇ ਪਏ ਰਹੋਗੇ ਤਾਂ ਫਿਰ ਉਹ ਤਾਂ ਰੱਬ ਬਸ।
ਖਾਂਸੀ।
ਬਾਬਾ ਜੀ, ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ, ਇੱਕ ਸਭ ਤੋਂ ਛੋਟਾ ਬੱਚਾ ਸਾਢੇ ਤਿੰਨ ਸਾਲ ਦਾ ਸੀ ਤੇ ਸਭ ਤੋਂ ਵੱਡੀ ਉਮਰ ਦੇ ਅੱਜ ਦੀ ਇਸ ਰੈਲੀ ਦੇ ਵਿੱਚ ਤੁਸੀਂ ਸ਼ਮੂਲੀਅਤ ਕੀਤੀ ਹੈ।
ਮਿਹਰਬਾਨੀ, ਬਹੁਤ ਖੁਸ਼ੀ ਆਈ ਇਸ ਬੱਚੇ ਨੇ। ਆਓ, ਸਾਰੇ ਆਓ, ਜਿੰਨੇ ਆਓ, ਜੀ ਆਇਆਂ ਨੂੰ। ਇਹ ਤੁਹਾਡੀ ਜ਼ਿੰਦਗੀ ਦਾ ਇੱਕ ਹਿੱਸਾ ਹੈ। ਇੱਕ ਜੇ ਸਾਈਕਲ ਚਲਾਉਣਾ ਹੈ ਕਿ ਇਹ ਜਨੂਨ ਬਣ ਜਾਂਦਾ ਹੈ। ਹੁਣ ਅਸੀਂ ਰਾਤ ਨੂੰ ਪੈਨੇ ਆ, ਅਲਾਰਮ ਵੱਜਦਾ ਨਹੀਂ, ਪਹਿਲਾਂ ਉੱਠ ਕੇ ਜਾਗ ਆ ਜਾਂਦੀ ਵੀ ਜਾਣਾ ਹੈ।
ਬਾਬਾ ਫਰੀਦ ਸਾਈਕਲ ਕਲੱਬ ਵੱਲੋਂ ਤੇ ਪੁਲਿਸ ਵੱਲੋਂ ਜਿਹੜਾ ਮਿਲ ਕੇ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਜਿਸ 'ਚ ਬੜਾ ਹੀ ਪ੍ਰਮੁੱਖ ਸ਼ਖਸੀਅਤਾਂ ਨੇ, ਬੱਚਿਆਂ ਨੇ, ਸਾਰਿਆਂ ਨੇ ਜਿਹੜਾ ਭਾਗ ਲਿਆ ਤੇ ਕਾਫੀ ਉਤਸ਼ਾਹ ਪਾਇਆ ਗਿਆ ਜੀ। ਤੇ ਅਸੀਂ ਚਾਹੁੰਦੇ ਵੀ ਇਹੋ ਜਿਹੇ ਪ੍ਰੋਗਰਾਮ ਪ੍ਰਮੋਟ ਕਰੀਏ, ਜਿਹਦੇ ਨਾਲ ਵੱਧ ਤੋਂ ਵੱਧ ਜਿਹੜਾ ਹੈਗਾ ਅਸੀਂ ਤੰਦਰੁਸਤੀ ਵੱਲ ਜਾ ਸਕੀਏ। ਤੇ ਇਸ ਤੋਂ ਇਲਾਵਾ ਜੋ ਯੁੱਧ ਨਸ਼ਾ ਵਿਰੁੱਧ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਜੀ, ਉਹਦੇ ਵਿੱਚ ਆਪਾਂ ਜਿਹੜਾ ਹੈਗਾ ਆਪਣਾ ਬਣਦਾ ਯੋਗਦਾਨ ਪਾ ਸਕੀਏ। Thank you.
Sir, ਨੌਜਵਾਨਾਂ ਨੂੰ ਕੋਈ ਮੈਸੇਜ?
ਨੌਜਵਾਨਾਂ ਨੂੰ ਬਸ ਇਹ ਬੇਨਤੀ ਹੈ ਜੀ ਕਿ ਕਿੱਡਾ ਕਿੱਡਾ ਸੋਹਣਾ ਸਟਰਕਚਰ ਸਾਡੇ ਕੋਲ ਹੈਗਾ ਜੀ, ਕਿੰਨਾ ਇੱਥੇ ਜੀ ਲੱਗਦਾ। ਵੱਧ ਤੋਂ ਵੱਧ ਆਪਾਂ ਇਨਡੋਰ ਛੱਡ ਕੇ ਆਪਾਂ ਆਊਟਡੋਰ ਜਾਈਏ, ਕਿਉਂਕਿ ਜਿਹੜੀ ਆ ਆਊਟਡੋਰ ਦੀ ਜਿਹੜੀ ਨਾ ਆਦਤ ਘਟ ਰਹੀ ਹੈ ਡੇ ਬਾਈ ਡੇ, ਤੇ ਆਊਟਡੋਰ ਆਵਾਂਗੇ ਤਾਂ ਤੰਦਰੁਸਤ ਰਵਾਂਗੇ ਜੀ।
ਐਜ਼ ਏ ਪੋਜ਼ਿਟਿਵਿਟੀ ਗੱਲ ਕਰੀਏ, ਤਿੰਨ ਸਾਲ ਤੋਂ ਲੈ ਕੇ ਸੱਤਰ ਅੱਸੀ ਸਾਲ ਤੱਕ ਦੇ ਬਜ਼ੁਰਗਾਂ ਦੇ ਵੇਖੇ ਗਏ।
ਹਾਂਜੀ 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 ਛੋਟੇ ਬੱਚੇ, ਵੱ- ਵੱਡੇ ਬਜ਼ੁਰਗ, ਖ- ਖਾਸ ਕਰਕੇ ਖਾਲਸਾ ਜੀ ਸਾਡੇ ਲਈ ਪ੍ਰੇਰਨਾ ਸਰੋਤ ਆ ਸਾਰਿਆਂ ਲਈ ਜੀ।